ਹੁਣ ਇਹ ਜਿਹੜਾ ਰੂਲ ਕਰਵ ਹੈ, ਸਮੇਂ-ਸਮੇਂ ਤੇ ਚੇਂਜ ਹੁੰਦਾ ਹੈ, ਜਿਹੜੇ ਡੈਮਸ ਦੀ ਸਮਰੱਥਾ ਹੈਗੀ ਪਾਣੀ ਨੂੰ ਹੋਲਡ ਕਰਨ ਦੀ। ਲੇਕਿਨ ਜੇ ਤੁਸੀਂ ਦੋ, ਚਾਰ, ਪੰਜ ਫੀਟ ਤੱਕ ਵੀ ਡੈਮ ਦੇ ਵਿੱਚ ਪਾਣੀ ਹੋਲਡ ਕਰਦੇ ਹੋ ਤਾਂ ਬਹੁਤ ਵੱਡੀ ਸਮਰੱਥਾ ਹੋ ਜਾਂਦੀ ਹੈ। ਉਹੀ ਪਾਣੀ ਹੁਣ ਖੇਤਾਂ ਵਿੱਚ ਨਜ਼ਰ ਆ ਰਿਹਾ ਹੈ। ਮੈਨੇਜਮੈਂਟ ਦੇ ਉੱਤੇ, ਅਧਿਕਾਰੀਆਂ ਦੇ ਉੱਤੇ ਕਾਫੀ ਹੱਦ ਤੱਕ ਨਿਰਭਰ ਕਰਦਾ ਵੀ ਉਹ ਆਪਟੀਮਲ ਲੈਵਲ ਕਿੱਥੇ ਤੱਕ ਜਾਂਦੇ ਨੇ। ਛੇ ਸੋਲਾਂ ਸੌ ਪਚੱਤਰ ਜਾਂਦਾ ਹੈ, ਸੋਲਾਂ ਸੌ ਅੱਸੀ ਜਾਂਦਾ ਹੈ, ਸੋਲਾਂ ਸੌ ਪਚਾਸੀ ਤੱਕ ਜਾ ਸਕਦੇ ਨੇ ਜਾਂ ਉਸ ਤੋਂ ਬਿਯੋਂਡ ਵੀ ਜਾ ਸਕਦੇ ਨੇ ਜੇ ਜੇ if they feel that ground ਦੇ ਹਾਲਾਤ ਚੰਗੇ ਨੇ।
ਰੂਲ ਕਰਵ ਬਣੀ ਆ, ਉਹ ਵੀ ਕਾਫੀ ਡਾਟੇ ਨੂੰ ਦੇਖ ਕੇ ਬਣਦੀ ਹੈ, ਪਰ ਉਹਨੂੰ ਨਿਚਲੇ ਹਾਲਾਤ ਨੂੰ ਦੇਖ ਕੇ ਉਹਨੂੰ ਉਹਨੂੰ ਉਸ ਤੋਂ ਡੈਵੀਏਟ ਵੀ ਕੀਤਾ ਜਾ ਸਕਦਾ। ਅਸੀਂ ਤੇਈ 'ਚ ਕੀਤਾ ਸੀਗਾ, ਤੇਈ 'ਚ, ਕਿਉਂਕਿ ਜੁਲਾਈ 'ਚ ਹੀ ਇੰਨਾ ਪਾਣੀ ਆ ਗਿਆ ਸੀ ਤੇ ਫਿਰ ਪੰਜਾਬ ਨੇ, ਅਸੀਂ ਪੰਜਾਬ ਨਾਲ ਬੜੀ ਅੱਛੀ ਕੋਆਰਡੀਨੇਸ਼ਨ ਕੀਤੀ। ਪੰਜਾਬ ਨੇ ਕਿਹਾ ਕਿ ਵੀ ਆਪਾਂ ਹੁਣ ਕਿਉਂ ਡੈਮੇਜ ਕਰੀਏ, ਸਾਡੇ ਕੋਲ ਕਪੈਸਿਟੀ ਹੈਗੀ ਹੈ, ਠੀਕ ਹੈ, ਤੇ ਆਪਾਂ ਇਹਨੂੰ ਭਰ ਲੈਂਦੇ ਆ, ਵੀ ਕਿਉਂ ਛੱਡਣਾ ਪਾਣੀ। ਭਾਖੜੇ 'ਚ ਪਾਣੀ ਨਹੀਂ ਛੱਡਿਆ ਗਿਆ।
ਆਪਸ ਦਾ ਤਾਲਮੇਲ, ਕੋਆਰਡੀਨੇਸ਼ਨ, ਇਸ ਵਾਰ ਉਸ ਤਾਲਮੇਲ ਦੀ ਕਮੀ ਕਲੀਅਰਲੀ ਨਜ਼ਰ ਆਈ। ਇਹੀ ਕਾਰਨ ਹੈ ਕਿ ਹੁਣ ਬਲੇਮ ਗੇਮ ਆਪਾਂ ਵੇਖ ਰਹੇ ਹਾਂ। ਆਪਸੀ ਇਸ ਤਾਲਮੇਲ ਜਾਂ ਕੋਆਰਡੀਨੇਸ਼ਨ ਨੂੰ ਤੁਹਾਡੇ ਹਿਸਾਬ ਨਾਲ ਡੈਂਟ ਕੀਤਾ ਹੋ ਸਕਦਾ ਹੈ?
ਬਿਲਕੁਲ, ਇਹ ਫੈਕਟ ਹੈ ਔਰ ਮੈਂ ਕਹਾਂਗਾ ਯੈਸ, ਇਹਦੇ 'ਚ ਤਾਲਮੇਲ 'ਚ ਤਾਂ ਇਹਨਾਂ ਦੇ ਬਹੁਤ ਆਪਸ 'ਚ ਖਿੱਚਾਤਾਨੀ ਰਹੀ ਹੈ। ਆਪਸ 'ਚ ਤਾਲਮੇਲ ਹੁੰਦਾ ਬੈਠ ਕੇ, ਜੇ ਹੁਣ ਪੰਜਾਬ ਦਾ ਜਿਸ ਤਰ੍ਹਾਂ ਸੀਗਾ, ਜੇ ਪਾਣੀ ਆਪਾਂ ਛੱਡ ਰਹੇ ਹਾਂ, ਉਦੋਂ ਹੀ ਪੰਜਾਬ ਨਾਲ ਬੈਠ ਕੇ ਭਾਈ ਵੀ ਜ਼ਿਆਦਾ ਪਾਣੀ ਹੋ ਰਿਹਾ, ਆਪਾਂ ਜ਼ਿਆਦਾ ਛੱਡੀਏ ਹੁਣੀ ਤਾਂ ਕਿ ਬਾਅਦ 'ਚ ਆਪਾਂ ਨੂੰ ਕੰਸਟਰੇਟ ਨਾ ਹੋਣਾ, ਕੰਸਨਟਰੇਟ ਰਿਲੀਜ਼ ਨਾ ਕਰਨੀ ਪਏ। ਤੇ ਇਸ ਤਰ੍ਹਾਂ ਦੇ ਤਾਲਮੇਲ ਨਾਲ ਬਹੁਤ ਫਰਕ ਤਾਂ ਪੈਂਦਾ ਹੀ ਹੈ। ਲੋਕਲ ਕੈਚਮੈਂਟ, ਇਸ ਵਾਰ ਵੀ ਬਾਰਿਸ਼ ਹੋਈ ਹੈ, ਲੋਕਲ ਕੈਚਮੈਂਟ 'ਚ ਬਹੁਤ ਬਾਰਿਸ਼ ਹੋਈ ਹੈ, ਤਾਂ ਨਿਚਲੇ ਜਿਹੜੇ ਇਲਾਕੇ ਫਲੱਡ, ਹੁਣ ਪੰਜਾਬ ਸਰਕਾਰ ਨੂੰ ਥੋੜਾ ਫੋਕਸ ਕਰਨਾ ਪਊਗਾ ਕਿ ਵੀ ਇਸ ਜਿਹੜੀ ਫ੍ਰੀਕੁਐਂਟ ਫ੍ਰੀਕੁਐਂਟਲੀ ਜੇ ਦੋ ਤਿੰਨ ਲੱਖ ਕਿਊਸੈਕ ਪਾਣੀ ਆ ਰਿਹਾ ਤਾਂ ਉਹਦੀ ਨਿਕਾਸੀ ਕਿੱਦਾਂ ਹੋਵੇ। ਜੇ ਸਟੋਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਨਿਕਾਸੀ ਲਈ ਤਾਂ ਸੋਚਣਾ ਪਏਗਾ।
ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਤੇ ਉੱਤਰ ਭਾਰਤ ਦੇ ਕਈ ਇਲਾਕਿਆਂ ਵਿੱਚ ਹੜ੍ਹਾਂ ਦੀ ਜੋ ਸਥਿਤੀ ਬਣੀ ਹੋਈ ਹੈ। ਪੰਜਾਬ ਦਾ ਇੱਕ ਬਹੁਤ ਵੱਡਾ ਰਕਬਾ, ਬਹੁਤ ਵੱਡਾ ਇਲਾਕਾ ਹੜ੍ਹਾਂ ਦੀ ਮਾਰ ਝੱਲਦਾ ਪਿਆ ਹੈ। ਇਸ ਵਿਸ਼ੇ ਦੇ ਉੱਤੇ ਕਈ ਕਿਸਮ ਦੇ ਵਿਵਾਦ ਖੜੇ ਹੋਏ ਨੇ ਤੇ ਕੁਝ ਹੀ ਦਿਨ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇੱਕ ਬਰੀਫਿੰਗ ਕੀਤੀ ਗਈ, ਜਾਣਕਾਰੀ ਦਿੱਤੀ ਗਈ। ਪੰਜਾਬ ਸਰਕਾਰ ਦਾ ਪ੍ਰਤੀਕਰਮ ਹੈ, ਇੱਕ ਦੂਸਰੇ ਉੱਤੇ ਜ਼ਿੰਮੇਵਾਰੀ ਪਾਉਣ ਦੀ ਕੋਸ਼ਿਸ਼ ਹੈ। ਅੱਜ ਦੀ ਇਸ ਇੰਟਰਵਿਊ ਦੇ ਵਿੱਚ ਮੇਰੇ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸਾਬਕਾ ਸੈਕਟਰੀ ਸਤੀਸ਼ ਸਿੰਗਲਾ ਜੀ ਜੁੜ ਰਹੇ ਨੇ, ਜੋ ਕਿ ਬਾੜ ਬਾੜ ਪ੍ਰਬੰਧਨ, ਵਾਟਰ ਮੈਨੇਜਮੈਂਟ ਤੇ ਰਿਜ਼ਰਵਾਇਰ ਮੈਨੇਜਮੈਂਟ ਦੇ ਵੱਖ-ਵੱਖ ਐਸਪੈਕਟਸ ਉੱਤੇ ਸਾਡੇ ਨਾਲ ਕੁਝ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨਗੇ। ਸੋ ਸਵਾਗਤ ਹੈ ਸਿੰਗਲਾ ਜੀ, ਬਹੁਤ-ਬਹੁਤ।
ਨਮਸਕਾਰ ਜੀ।
ਮੈਂ ਸਰ ਤੁਹਾਡੇ ਤੋਂ ਇਹ ਜਾਨਣਾ ਚਾਹਾਂਗਾ ਕਿ ਬਹੁਤ ਕਿਸਮ ਦੀਆਂ ਗੱਲਾਂ ਬਾਤਾਂ ਨਿਕਲੀਆਂ ਨੇ, B B M B ਦੇ ਰੋਲ, ਰਿਜ਼ਰਵਾਇਰ ਲੈਵਲ ਕਿੰਨਾ ਹੋਣਾ ਚਾਹੀਦਾ ਹੈ, ਕੀ ਆਪਟੀਮਮ